ਪੰਜਾਬ ਦਾ ਇਤਿਹਾਸਿਕ namada mela ਗੁੱਗਾ ਮਾੜੀ ਕਾ, ਜਿਹੜਾ ਕਿ ਤਿੰਨ ਦਿਨ ਭਰਦਾ ਹੈ, ਅੱਜ ਸ਼ੁਰੂਆਤ ਹੋ ਗਈ ਹੈ। ਤੁਸੀਂ ਦੇਖ ਰਹੇ ਹੋ, ਇਹ ਗੁੱਗਾ ਮਾੜੀ ਨਮਾਦੇ ਕੀ ਹੈ, ਜਿੱਥੇ ਕਿ ਸੰਗਤਾਂ ਮੱਥਾ ਟੇਕਣ ਲਈ ਦੂਰ ਦਰਾੜ ਤੋਂ ਆ ਰਹੀਆਂ, ਪੰਜਾਬ ਕੇ ਵੱਖ-ਵੱਖ ਥਾਵਾਂ ਤੋਂ, ਹਰਿਆਣੇ ਤੋਂ ਇੱਥੇ ਮੱਥਾ ਟੇਕਣ ਲਈ ਆਈਆਂ। ਪੰਜਾਬ ਪੁਲਿਸ ਵੱਲੋਂ ਵੀ ਪੁਖਤਾ ਇੰਤਜ਼ਾਮ ਇੱਥੇ ਕੀਤੇ ਗਏ ਹੈ। ਔਰ ਇਸ ਮੇਲੇ ਦੇ ਵਿੱਚ ਇਹੀ ਨਹੀਂ, ਪੰ- ਸਮਾਣਾ ਹੀ ਨਹੀਂ, ਬਲਕਿ ਉੱਤਰ ਪ੍ਰਦੇਸ਼ ਤੋਂ ਔਰ ਹਰਿਆਣੇ ਤੋਂ ਆ ਕੇ ਲੋਕ ਦੁਕਾਨਦਾਰ ਮੇਲੇ 'ਚ ਦੁਕਾਨਾਂ ਲਾਉਂਦੇ, ਉਹਨਾਂ ਦੇ ਕਾਰੋਬਾਰ ਵੀ ਚੱਲਦੇ ਹੈ। ਪੰਜਾਬ ਦੇ ਇਤਿਹਾਸਿਕ ਗੁੱਗਾ ਮਾੜੀ ਕਾ namada mela ਜਿਹੜਾ ਤਿੰਨ ਦਿਨ ਤੱਕ ਭਰਦਾ ਹੈ, ਉਸ ਦੇ ਵਿੱਚ ਅੱਜ ਪਹਿਲਾ ਦਿਨ ਹੈ, ਸ਼ੁਰੂਆਤ ਹੋਈ ਹੈ। ਪੰਜਾਬ ਦੇ ਸਾਬਕਾ ਮੰਤਰੀ ਔਰ ਕਾਂਗਰਸ ਪਾਰਟੀ ਕੇ ਸੀਨੀਅਰ ਆਗੂ ਵਿਜੇਂਦਰ ਸਿੰਗਲਾ ਵੀ ਨਤਮਸਤਕ ਹੋਣ ਲਈ ਆਏ ਆਪਣੇ ਪਿਤਾ ਕੀ ਯਾਦ ਦੇ ਵਿੱਚ। ਇੱਥੇ ਮੈਡੀਕਲ ਕੈਂਪ ਕੈਂਪ ਵੀ ਲਾਇਆ ਜਾਂਦਾ ਹੈ। ਗੱਲਬਾਤ ਕਰਦੇ ਹਾਂ ਵੀ ਇਸ ਇਤਿਹਾਸਿਕ ਮੇਲੇ ਦੀ ਕੀ ਖਾਸੀਅਤ ਹੈ, ਵੀ ਕਿੱਥੋਂ ਕਿੱਥੋਂ ਸੰਗਤਾਂ ਆਉਂਦੀਆਂ ਔਰ ਕਿੰਨੀ ਸੰਗਤ ਆਉਂਦੀ ਹੈ।
ਹਰ ਸਾਲ ਮੈਂ ਤਾਂ ਆਪਣੇ ਬਚਪਨ ਤੋਂ ਦੇਖਿਆ ਹੈ, ਇਸ ਸਥਾਨ ਦੀ ਮਰਿਆਦਾ ਨੂੰ, ਇਸ ਦੇ ਨਾਲ ਲੋਕਾਂ ਦੀ ਜੁੜੀ ਹੋਈ ਆਸਥਾ ਨੂੰ, ਲੋਕਾਂ ਦਾ ਉਰੇ ਜੋ ਰੁਝਾਨ ਹੈ ਗੁੱਗਾ ਮਾੜੀ ਦੇ ਆ ਕੇ ਬਾਬੇ ਦਾ ਆਸ਼ੀਰਵਾਦ ਲੈਣ ਦਾ, ਮਿੱਟੀ ਕੱਢਣ ਦਾ ਆਪਣੇ ਪੁਰਖਾਂ ਦੇ ਯਾਦ ਦੇ ਵਿੱਚ, ਔਰ ਇਸ ਦੇ ਨਾਲ ਨਾਲ ਜੋ ਉਰੇ ਮੇਲਾ ਭਰਦਾ ਹੈ, ਲਗਾਤਾਰ ਵੱਖ-ਵੱਖ ਸੂਬਿਆਂ ਤੋਂ ਲੋਕ ਆ ਕੇ ਆਪਣੀਆਂ ਦੁਕਾਨਾਂ ਉਰੇ ਮੁੱਲ ਲੈਂਦੇ ਹੈ, ਮੇਲਾ ਭਰਦਾ ਹੈ ਤੇ ਲੋਕ ਉਹਦਾ ਆਨੰਦ ਮਾਣਦੇ ਹੈ। ਹਰ ਤਰ੍ਹਾਂ ਦੇ ਝੂਲੇ ਬੱਚਿਆਂ ਵਾਸਤੇ ਉਰੇ ਲਾਏ ਜਾਂਦੇ ਆ ਤਾਂ ਕਿ ਪੰਜਾਬ ਦਾ ਸੱਭਿਆਚਾਰ, ਪੰਜਾਬ ਦੇ ਲੋਕਾਂ ਦਾ ਆਪਸੀ ਭਾਈਚਾਰਾ, ਸਾਂਝ ਤੇ ਪਿਆਰ, ਹਰ ਸਾਲ ਤਿੰਨ ਦਿਨ ਦਾ ਜੋ ਮੇਲਾ ਉਰੇ ਭਰਦਾ ਮੌਸ ਦੇ ਵੇਲੇ, ਉਦੋਂ ਲੋਕ ਆ ਕੇ ਉਰੇ ਜੁੜ ਸਕਣ, ਬਾਬੇ ਦਾ ਆਸ਼ੀਰਵਾਦ ਲੈ ਸਕਣ ਔਰ ਆਪਣੇ ਬੱਚੇ ਬੱਚਿਆਂ ਨੂੰ ਮੇਲੇ ਦਾ ਆਨੰਦ ਮਨਾ ਮਾਣ ਸਕਣ। ਸੋ ਇਹ ਬਚਪਨ ਤੋਂ ਮੇਰੇ ਚੱਲੀ ਆਉਂਦੀ ਉਰੇ ਦੀ ਉਰੇ ਦਾ ਇਹ ਇਤਿਹਾਸ ਹੈ ਔਰ ਆਉਣ ਵਾਲੇ ਸਮੇਂ 'ਚ ਇਹ ਹੋਰ ਵੱਧ ਚੜ੍ਹ ਕੇ ਚੱਲੇ, ਕਿਉਂਕਿ ਜਿੰਨੀ ਸੰਗਤ ਉਰੇ ਆ ਕੇ ਬਾਬੇ ਦਾ ਆਸ਼ੀਰਵਾਦ ਲੈਂਦੀ ਹੈ, ਚੜ੍ਹਦੀ ਕਲਾ ਦੀ ਅਰਦਾਸ ਕਰਦੀ ਹੈ, ਮਿਹਰ ਭਰਿਆ ਹੱਥ ਬਾਬਾ ਉਹਨਾਂ ਦੇ ਸਿਰ ਤੇ ਰੱਖਦਾ ਔਰ ਲੋਕਾਂ ਦੀ ਤੇ ਪਰਿਵਾਰਾਂ ਦੀ ਤੇ ਉਹਨਾਂ ਦੇ ਬੱਚਿਆਂ ਦੀ ਚੜ੍ਹਦੀ ਕਲਾ ਹੀ ਹੁੰਦੀ ਹੈ। ਤੋ ਇਸ ਕਰਕੇ ਅਸੀਂ ਤਿੰਨ ਦਿਨ ਪਿਛਲੇ ਵੀਹ ਵਰਿਆਂ ਤੋਂ ਉਰੇ ਮੈਡੀਕਲ ਕੈਂਪ ਲਾਉਂਦੇ ਹਾਂ ਤਾਂ ਕਿ ਜਿਹੜੀ ਗਰੀਬ ਲੋਕ ਹੈ ਉਹ ਲੋਕਾਂ ਨੂੰ ਸਹੂਲਤ ਮਿਲ ਸਕੇ, ਚਾਹੇ ਗਰੀਬਾਂ ਨੂੰ ਚਸ਼ਮਾ ਦੇਣ ਦੀ ਗੱਲ ਹੈ, ਚਾਹੇ ਗਰੀਬਾਂ ਦੇ ਲੈਂਸ ਪੈਣ ਦੀ ਗੱਲ ਹੈ, ਚਾਹੇ ਕਿਸੇ ਦੇ ਚਮੜੀ ਦਾ ਇਲਾਜ ਹੋਣ ਦੀ ਲੋੜ ਹੈ, ਚਾਹੇ ਕਿਸੇ ਦੇ ਹੱਡਾਂ ਜੋੜਾਂ 'ਚ ਦਰਦ ਹੈ ਜਾਂ ਚਾਹੇ ਕਿਸੇ ਨੂੰ ਸ਼ੂਗਰ ਦੀ ਪ੍ਰੋਬਲਮ ਹੈ, ਸਾਰੇ ਮਾਹਰ ਡਾਕਟਰ ਉਰੇ ਆ ਕੇ ਇਲਾਜ ਕਰਦੇ ਹੈ।
ਫ੍ਰੀ ਦਵਾਈ ਅਸੀਂ ਆਪਣੀ ਕਿਰਤ ਕਮਾਈ ਚੋਂ ਦਿੰਦੇ ਹਾਂ। ਸਾਰੇ ਲੋਕ ਉਰੇ ਸੇਵਾ ਕਰਦੇ ਆ, ਮੇਲਾ ਕਮੇਟੀ ਦੇ ਲੋਕ ਖੜੇ ਆ। ਡੇਢ ਦੋ ਸੌ ਬੰਦਾ ਇੱਕ ਮਹੀਨੇ ਤੋਂ ਉਰੇ ਮੇਲੇ ਦੀ ਤਿਆਰੀ ਕਰਦਾ, ਆਪਣਾ ਕੰਮਕਾਜ ਛੱਡ ਕੇ, ਆਪਣਾ ਪਰਿਵਾਰ ਛੱਡ ਕੇ, ਆਪਣਾ ਕਾਰੋਬਾਰ ਛੱਡ ਕੇ ਸਾਰੇ ਲੋਕ ਉਰੇ ਆ ਕੇ ਲੋਕਾਂ ਦੀ ਸਹੂਲਤ ਵਾਸਤੇ, ਤਾਂ ਕਿ ਜਿਹੜੇ ਲੋਕ ਇਸ ਮੇਲੇ ਤੇ ਆ ਕੇ ਆਸ਼ੀਰਵਾਦ ਲੈਣ ਲਈ ਆਉਂਦੇ ਆ, ਉਹ ਲੋਕ ਲੋਕਾਂ ਨੂੰ ਕੋਈ ਤਕਲੀਫ ਨਾ ਹੋਵੇ। ਉਹਨਾਂ ਦੇ
ਰਾਹੁਲ ਗਾਂਧੀ ਜੀ ਵੀ ਇੱਥੇ ਇਸ ਮਾੜੀ ਤੇ ਮੱਥਾ ਟੇਕਿਆ ਉਹਨਾਂ ਨੇ ਵੀ।
ਰਾਹੁਲ ਗਾਂਧੀ ਜੀ ਵੀ ਆਏ ਸੀ ਇੱਕ ਵਾਰ, ਉਹਨਾਂ ਦਾ ਪੰਜਾਬ ਦਾ ਦੌਰਾ ਸੀ, ਉਸ ਵੇਲੇ ਮੱਲਿਆ ਮੇਲਾ ਲੱਗਿਆ ਹੋਇਆ ਸੀ। ਔਰ ਜਦੋਂ ਮੈਂ ਉਹਨਾਂ ਨੂੰ ਕਿਹਾ ਵੀ ਅਗਰ ਪੰਜਾਬ ਦਾ ਸੱਭਿਆਚਾਰ ਤੇ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਪਿੰਡਾਂ 'ਚ ਮੇਲਿਆਂ ਦੇ ਵਿੱਚ ਲੋਕ ਹਿੱਸਾ ਲੈਂਦੇ ਆ, ਤਾਂ ਉਹਨਾਂ ਨੇ ਵੀ ਆਪਣੀ ਦਿਲਚਸਪੀ ਦਿਖਾਈ ਸੀ ਤੇ ਉਹ ਵੀ ਉਰੇ ਆ ਕੇ ਬਾਬੇ ਦੇ ਚੱਦਰ ਚੜਾ ਕੇ ਵੀ ਗਏ ਸੀ ਔਰ ਮੇਲੇ ਦਾ ਆਨੰਦ ਮਾਣ ਕੇ ਗਏ ਸੀ। ਝੂਲਿਆਂ ਦੇ ਉੱਪਰ ਉਰੇ ਦੇ ਵੱਖ-ਵੱਖ ਸੂਬਿਆਂ ਤੋਂ ਆਏ ਹੋਏ ਜਿਹੜੇ ਲੋਕ ਦੁਕਾਨਾਂ ਲਾਉਂਦੇ ਆ, ਉਹਨਾਂ ਦੇ ਚਾਹੇ ਵਿੱਚ ਪਕੌੜਿਆਂ ਦੀ ਗੱਲ ਹੈ, ਮਠਾਈਆਂ ਦੀ ਗੱਲ ਹੈ, ਉਹ ਸਾਰਿਆਂ ਵਿੱਚ ਵੀ ਉਹਨਾਂ ਨੇ ਆਪ ਹਿੱਸਾ ਲਿੱਤਾ ਸੀ ਤੇ ਉਹਨਾਂ ਨੇ ਵੀ ਪੰਜਾਬ ਦੇ ਸੱਭਿਆਚਾਰ ਦਾ, ਆਪਸੀ ਭਾਈਚਾਰਾ ਤੇ ਸਾਂਝ ਦਾ ਤੇ ਇਸ ਮੇਲੇ ਦਾ ਆਨੰਦ ਖੁਦ ਮਾਣਿਆ ਸੀ।
ਦੋ ਹਜ਼ਾਰ ਸਤਾਈ ਕੀ ਵੀ ਤਿਆਰੀ ਹੋਗੀ ਪੰਜਾਬ ਦੇ ਵਿੱਚ ਤੋਂ।
ਅੱਜ ਤਾਂ ਅਸੀਂ ਸਾਰੇ ਲੋਕ ਜਿੱਥੇ ਉਰੇ ਅੱਜ ਮੈਡੀਕਲ ਕੈਂਪ ਤੇ ਲੱਗੇ ਹਾਂ, ਉੱਥੇ ਹੜ੍ਹ ਪੀੜਤਾਂ ਨੂੰ ਸਹੂਲਤ ਦੇਣ ਵਾਸਤੇ ਸਮੁੱਚੀ ਕਾਂਗਰਸ ਪਾਰਟੀ ਲੱਗੀ ਹੈ। ਪਿੰਡਾਂ ਦੇ ਪਿੰਡ ਤਬਾਹ ਹੋ ਗਏ ਔਰ ਪਾਰਟੀ ਦੀ ਵੱਲੋਂ ਇਹੀ ਸੋਚ ਹੈ ਕਿ ਅਸੀਂ ਹਰ ਪਰਿਵਾਰ ਦੀ ਮਦਦ ਵਾਸਤੇ ਉਹਦੇ ਕੋਲੇ ਖੜ ਸਕੀਏ। ਔਰ ਮੈਂ ਵੀ ਆਪਣੇ ਤੌਰ ਤੇ ਆਪਣੇ ਸਾਰੇ ਸਾਥੀਆਂ ਨੂੰ, ਜਿਹੜੇ ਇਲਾਕਿਆਂ 'ਚ ਫਲੱਡ ਆਇਆ ਵੀ ਪਾਣੀ ਹੁਣ ਘਟ ਗਿਆ, ਜਿਹੜੀ ਜ਼ਿੰਮੇਵਾਰੀ ਸਾਡੀ ਹੋਰ ਲਾਣੀ ਹੋਊਗੀ, ਜਿਵੇਂ ਪਹਿਲਾਂ ਜ਼ਿੰਮੇਵਾਰੀ ਸਾਡੀ ਅਚਾਰ ਭੇਜਣ ਦੀ ਲੱਗੀ ਸੀ ਤਾਂ ਕਿ ਜਿਹੜੇ ਬੇਜ਼ੁਬਾਨ ਪਸ਼ੂ ਹੈ, ਗਊਆਂ ਹੈ, ਮੱਝਾਂ, ਜਿਹੜੀਆਂ ਲੋਕ ਭੁੱਖ ਕਰਕੇ ਵਿਚਾਰੀਆਂ ਦਾ ਨੁਕਸਾਨ ਹੋ ਰਿਹਾ ਸੀ, ਅਸੀਂ ਉਹਨਾਂ ਵਾਸਤੇ ਵੀ ਵੱਡੇ ਪੱਧਰ ਦੀ ਸੇਵਾ ਸੰਗਰੂਰ ਇਲਾਕੇ 'ਚੋਂ ਅਸੀਂ ਭੇਜੀ। ਔਰ ਆਉਣ ਵਾਲੇ ਸੇਵਾ ਸਮੇਂ 'ਚ ਵੀ ਜੋ ਜ਼ਿੰਮੇਵਾਰੀ ਸਾਡੇ ਇਲਾਕੇ ਦੇ ਲੋਕਾਂ ਵਾਸਤੇ ਲੱਗੂਗੀ, ਹੜ੍ਹ ਪੀੜਤਾਂ ਵਾਸਤੇ ਲੱਗੂਗੀ, ਇਹ ਕੁਦਰਤੀ ਆਫਤ ਹੈ, ਸਾਨੂੰ ਸਭ ਨੂੰ ਮਿਲ ਕੇ ਇਹ ਹਿੱਸਾ ਲੈਣਾ ਚਾਹੀਦਾ ਹੈ। ਲੋਕਾਂ ਨੇ ਪਿਆਰ ਦਿੱਤਾ, ਸੰਗਰੂਰ ਦੇ ਲੋਕਾਂ ਨੇ, ਪਾਰਟੀ ਨੇ ਜ਼ਿੰਮੇਵਾਰੀ ਪਹਿਲਾਂ ਵੀ ਦਿੱਤੀ ਸੀ, ਅੱਗੇ ਵੀ ਦੇਊਗੀ ਤੇ ਸੇਵਾ ਕਰਾਂਗੇ ਔਰ ਸੰਗਰੂਰ ਨੂੰ ਪੰਜਾਬ ਦਾ ਨਮੂਨਾ ਸ਼ਹਿਰ ਬਣਾ ਕੇ, ਦੇਸ਼ ਦਾ ਨਮੂਨਾ ਸ਼ਹਿਰ ਬਣਾ ਕੇ ਲੋਕਾਂ 'ਚ ਰੱਖਾਂਗੇ।
ਸਿਤਾਰ ਜੀ, ਅੱਜ ਤੋਂ ਮੇਲਾ ਸ਼ੁਰੂ ਹੈ ਗੁੱਗਾ ਜਹਰ ਵੀਰ ਦਾ ਨਮਾਦਾਂ ਦਾ, ਕਿਆ ਕਹਿਣਾ ਯਾਰ, ਕਿੰਨੀ ਸੰਗਤ ਆਊਗੀ ਅੱਜ ਤਿੰਨ ਦਿਨਾਂ ਚ?
ਹਾਂਜੀ, ਇੱਥੇ ਤਿੰਨੇ ਦਿਨਾਂ 'ਚ ਗੁੱਗਾ ਜ਼ਹਿਰ ਵੀਰ ਜੀਆਂ ਦੇ ਇਸ ਮੰਦਿਰ ਤੇ ਜਿਹੜਾ ਸਾਲਾਨਾ ਜੋ ਆਪਣਾ ਮੇਲਾ ਲੱਗਦਾ, ਤਕਰੀਬਨ ਹਰ ਸਾਲ ਲੱਖਾਂ ਦੀ ਤਾਦਾਦ ਦੇ ਵਿੱਚ ਇੱਥੇ ਸ਼ਰਧਾਲੂ ਆ ਕੇ ਨਤਮਸਤਕ ਹੁੰਦੇ ਨੇ। ਇਸ ਸਾਲ ਵੀ ਸਾਨੂੰ ਉਮੀਦ ਆ ਕਿ ਤਕਰੀਬਨ ਦੋ ਲੱਖ ਸ਼ਰਧਾਲੂ ਇੱਥੇ ਮੱਥਾ ਟੇਕ ਕੇ ਜਿਹੜਾ ਜਾਊਗਾ। ਜਿਹੜੀ ਸਾਡੀ ਗੈਸ ਲੱਗਦਾ ਸਾਨੂੰ ਕਮੇਟੀ ਨੂੰ, ਦੇਖੋ ਜਿਹੜੀ ਇੱਥੇ ਸਾਡੀ ਮੇਲਾ ਕਮੇਟੀ ਆ ਉਹਨੇ ਪ੍ਰੋਪਰ ਪ੍ਰਬੰਧ ਕਰੇ ਹੋਏ ਨੇ ਲਾਈਨਾਂ ਦੇ, ਦੁਕਾਨਦਾਰਾਂ ਦੇ ਜਿੰਨੇ ਵੀ ਸੁਵਿਧਾਵਾਂ ਤੇ ਉਹਦੇ ਧਿਆਨ 'ਚ ਰੱਖਦੇ ਹੋਏ, ਤੇ ਜਿਹੜਾ ਲੰਗਰ ਕਮੇਟੀ ਆ ਉਹਨੇ ਲੰਗਰ ਦੀ ਵਿਵਸਥਾ ਪੂਰੀ ਕਰੀ ਹੋਈ ਆ।
ਮੰਦਰ ਕਮੇਟੀ ਵੱਲ
ਤੇ ਇੱਥੇ ਹਰ ਸਾਲ ਸ਼੍ਰੀ ਵਿਜੇਂਦਰ ਸਿੰਗਲਾ ਜੀ ਆਪਣੇ ਪਿਤਾ ਜੀ ਦੀ ਯਾਦ ਵਿੱਚ ਜਿਹੜਾ ਮੈਡੀਕਲ ਕੈਂਪ ਲਾਉਂਦੇ ਨੇ, ਤਕਰੀਬਨ ਵੀਹ ਸਾਲ ਹੋ ਗਏ ਉਹਨੂੰ। ਇਸ ਵਾਰ ਵੀਹਵਾਂ ਮੈਡੀਕਲ ਕੈਂਪ ਆ, ਉਹਦਾ ਵੀ ਆਯੋਜਨ ਕੀਤਾ ਜਾ ਰਿਹਾ, ਜਿੱਥੇ ਅੱਖਾਂ ਦਾ ਆਪਰੇਸ਼ਨ, ਐਨਕਾਂ, ਸਕਿਨ ਦੀ ਕੋਈ ਵੀ ਬਿਮਾਰੀ ਆ ਉਹਦੀਆਂ ਦਵਾਈਆਂ, ਮੈਡੀਸਨ ਦੀਆਂ ਦਵਾਈਆਂ, ਹੱਡੀਆਂ ਦੀਆਂ ਦਵਾਈਆਂ, ਤੇ ਇੱਥੇ ਵੀ ਕਾਫੀ ਮਰੀਜ਼ ਨੇ ਜਿਹੜੇ ਲਾਹਾ ਲੈ ਰਹੇ ਨੇ।
ਮੇਰਾ ਨਾਮ ਦਲੇਰ ਸਿੰਘ ਜੀ।
ਹਾਂ ਦਲੇਰ ਸਿੰਘ, ਕਿਹੜੇ ਪਿੰਡ ਤੋਂ ਆਏ ਹੋ ਜੀ?
ਪਿੰਡ ਚੱਕ ਅੰਮ੍ਰਿਤਸਰ ਹੀ ਹੈ ਜੀ।
ਅੰਮ੍ਰਿਤਸਰ ਤੋਂ। ਇਸ ਮੇਲੇ 'ਚ ਮੱਥਾ ਟੇਕ ਕੇ ਕਿਵੇਂ ਲੱਗਦਾ ਤੁਹਾਨੂੰ?
ਬਹੁਤ ਵਧੀਆ ਲੱਗਦਾ ਹਰ ਸਾਲ।
ਕੌਣ ਕੌਣ ਆਇਆ ਪਰਿਵਾਰ ਦਾ?
ਅਸੀਂ ਵਿਦ ਫੈਮਿਲੀ ਆਏ ਹੋਏ ਹਾਂ।
ਵਿਦ ਫੈਮਿਲੀ ਆਏ ਹੋ?
ਹਾਂਜੀ।
ਬੇਟਾ, ਤੁਸੀਂ ਵੀ ਆਏ ਹੋ? ਕੀ ਨਾਮ ਤੁਹਾਡਾ?
ਹਾਂਜੀ। ਸਿਮਰਨਜੀਤ ਕੌਰ।
ਹਾਂ ਬਾਬਾ ਜੀ, ਗੁੱਗਾ ਜਹਰਪੀਰ ਦੇ ਮੱਥਾ ਟੇਕ ਰਹੇ ਹੋ, ਕੀ ਅੱਜ ਮੰਗ ਪ੍ਰਾਰਥਨਾ ਕੀਤੀ ਹੈ, ਕੀ ਅਰਦਾਸ ਕੀਤੀ?
ਹਾਂਜੀ। ਸਰਬੱਤ ਦਾ ਭਲਾ।
ਸਰਬੱਤ ਦਾ ਭਲਾ, ਸਭ ਦੇ ਲਈ ਸਰਬੱਤ ਦੇ ਭਲੇ ਦੀ ਕਾਮਨਾ ਸੰਗਤਾਂ ਵੱਲੋਂ ਕੀਤੀ ਜਾ ਰਹੀ ਹੈ।
ਹਾਂਜੀ।
ਔਰ ਤੁਸੀਂ ਦੇਖ ਰਹੇ ਹੋ ਇੱਥੇ ਪੁਖਤਾ ਇੰਤਜ਼ਾਮ ਪੁਲਿਸ ਵੱਲੋਂ ਵੀ ਕੀਤੇ ਗਏ ਹੈ। ਇਹ ਮਾਤਾ ਆਈ ਹੈ।
ਸ਼ਿਵਾ ਰਾਣੀ ਬਾ ਮੈਂ ਤਾਂ ਜੀ ਮੁੱਦਤ ਤੋਂ ਆ ਰਿਹਾ, ਇੰਨੇ ਕੇ ਬਚਪਨ ਤੋਂ ਆ ਰਹੇ ਹਾਂ।
ਜੁਰੇ ਬਚਪਨ ਤੋਂ ਆ ਰਹੇ ਹੋ?
ਬਹੁਤ ਅੱਛਾ, ਬਹੁਤ ਅੱਛਾ, ਬਹੁਤ ਅੱਛੀ, ਬਹੁਤ ਅੱਛੀ, ਇਹਨਾਂ ਦੀ ਕਿਰਪਾ ਬਹੁਤ ਜ਼ਿਆਦਾ, ਰੰਗ ਲੱਗੇ ਪਏ ਨੇ, ਐਨ ਕਿਰਪਾ ਬਾਬਾ ਜੀ ਦੀ ਬਹੁਤ ਜ਼ਿਆਦਾ, ਗੁੱਗੇ ਜਹਰ ਪੀਰ ਦੀ ਚੜ੍ਹਦੀ ਕਲਾ ਚ ਹੈ।
ਕਿੰਨੀ ਕਿਰਪਾ ਬਾਬੇ ਦੀ? ਰੰਗ ਲਾਏ, ਗੁੱਗਾ ਜਹਰ ਪੀਰ ਦਾ ਆਸ਼ੀਰਵਾਦ ਸਭ ਤੇ ਬਣਾ ਰਵੇ। ਇੱਥੇ ਸੰਗਤਾਂ ਮੱਥਾ ਟੇਕ ਰਹੀਆਂ ਹੈ, ਔਰ ਵੀ ਭਾਈ ਆ ਰਹੇ ਹੈ। ਦੇਖੋ ਭੈਣ ਜੀ ਆਏ ਹੈ।
ਨਾਗਰੀ ਤੋਂ ਆਏ।
ਨਾਗਰੀ ਤੋਂ ਆਏ ਹੋ ਤੁਸੀਂ?
ਹਾਂਜੀ।
ਹਾਂ, ਕੀ ਕਹੋਗੇ ਇਸ ਮੇਲੇ ਬਾਰੇ?
ਮੇਲਾ ਬਹੁਤ ਵਧੀਆ ਜੀ।
ਬਹੁਤ ਵਧੀਆ। ਪਹਿਲੇ ਵੀ ਆਂਦੇ ਹੋ?
ਹਾਂਜੀ, ਅਸੀਂ ਬਹੁਤ ਸਾਲਾਂ ਤੋਂ ਸੇਵਾ ਕਰਨ ਆਉਂਦੇ।
ਕਿੰਨੇ ਸਾਲਾਂ ਤੋਂ ਆ ਰਹੇ ਹੋ?
ਅਸੀਂ ਆਪਣੇ ਬੇਟੇ ਬਾਰੇ ਅਰਦਾਸ ਕੀਤੀ, ਸਾਡਾ ਬੇਟਾ ਚੜ੍ਹਦੀ ਕਲਾ ਚ ਰਹੇ, ਇਹਨੂੰ ਨੌਕਰੀ ਮਿਲੇ।
ਪਰਿਵਾਰਾਂ ਦੇ ਵਿੱਚ ਖੁਸ਼ੀਆਂ ਹੋਣ, ਪਰਿਵਾਰ ਤੰਦਰੁਸਤੀਆਂ ਬੱਚਿਆਂ ਨੂੰ ਮਿਲੇ, ਇਹ ਕਾਮਨਾ ਬਾਬਾ ਗੁਰੂ ਗੁੱਗਾ ਜਹਰ ਪੀਰ ਗੁਰੂ ਗੋਰਖਨਾਥ ਤੋਂ ਸੰਗਤਾਂ ਕਰ ਰਹੀਆਂ। ਔਰ ਇਸ ਮੇਲੇ ਦੇ ਵਿੱਚ ਹਜ਼ਾਰਾਂ ਨਹੀਂ ਲੱਖਾਂ ਸੰਗਤ ਤਿੰਨ ਦਿਨ ਦੇ ਵਿੱਚ ਨਤਮਸਤਕ ਹੋਵੇਗੀ ਔਰ ਆਸ਼ੀਰਵਾਦ ਗੁੱਗਾ ਜਹਰ ਪੀਰ ਸ੍ਰੀ ਗੁਰੂ ਗੋਰਖਨਾਥ ਹਾਸਲ ਕਰੇਗੀ।
ਚਰਨਜੀਤ ਕੌਰ। ਪਹਿਲਾਂ ਸ਼ੁਰੂ ਤੋਂ ਹੀ ਆਉਂਦੇ ਹਾਂ ਜੀ ਇੱਥੇ ਮੱਥਾ ਟੇਕਣ, ਬਾਬਾ ਜੀ ਦੀ ਸ਼ਰਧਾ ਲੈ ਕੇ ਮੱਥਾ ਟੇਕਣ।
ਸ਼ੁਰੂ ਤੋਂ ਆਂਦੇ ਹੋ? ਕੀ
ਬਹੁਤ ਵਧੀਆ, ਸਾਰਿਆਂ ਨੂੰ ਬਾਬੇ ਤੋਂ ਮਨੋਕਾਮਨਾ ਮੰਗੀਆਂ ਨੇ, ਪੂਰੀਆਂ ਕਰਨਗੇ ਬਾਬਾ ਜੀ।
ਦੇ ਵਿੱਚ ਮੈਨੂੰ ਬਹੁਤ ਖੁਸ਼ੀ ਆ, ਬਾਬਾ ਜੀ ਨੇ ਮੈਨੂੰ ਪੋਤੇ ਦੀ ਦਾਤ ਬਖਸ਼ੀ। ਹਾਂ, ਪੋਤੇ ਦੀ।
ਕਿਹੜਾ ਪਿੰਡ ਹੈ ਤੁਹਾਡਾ?
ਪੱਟੀਵਾਲ ਖੁਰਦ।
ਕੌਣ ਕੌਣ ਹੈ ਤੁਹਾਡੇ ਨਾਲ?
ਮੇਰੀ ਨੂੰਹ ਹੈ, ਮੇਰਾ ਪੁੱਤ ਹੈ, ਇੰਚਾਰਜ ਮੁਨਸ਼ੀ ਗਾਜੇ ਬਸ ਮੇਰਾ ਬੇਟਾ ਹੈ।
ਮੇਲਾ ਬਹੁਤ ਪੁਰਾਣਾ ਮੇਲਾ ਜੀ, ਸੈਂਕੜਾ ਸਾਲ ਵਰਸ ਪੁਰਾਣਾ ਹੈ ਤੇ ਬਹੁਤ ਹਰੇਕ ਜਗ੍ਹਾ ਤੋਂ ਦੂਜੇ ਨੰਬਰ 'ਤੇ, ਪੰਜਾਬ 'ਚ ਦੂਜੇ ਨੰਬਰ 'ਤੇ ਮੇਲਾ ਹੈ। ਹਰੇਕ ਬਹੁਤ ਅਣਗਿਣਤ, ਬਹੁਤ।
ਕਿੰਨੀ ਸੰਗਤਾਂ ਆਉਂਦੀਆਂ ਇੱਥੇ ਮੱਥਾ ਟੇਕਣ?
ਆਪਣੇ ਪੰਜਾਬ 'ਚ ਦੂਜੇ ਨੰਬਰ 'ਤੇ ਮੇਲਾ ਹੈ, ਪਹਿਲਾ ਛਪਾਰ ਦਾ, ਦੂਜਾ ਨਮਾਦਾਂ ਦਾ। ਹਰੇਕ ਬੰਦਾ ਹਾਜ਼ਰੀ ਭਰਦਾ ਇੱਥੇ, ਕੋਈ ਇਹ ਨਹੀਂ ਹੈਗਾ ਕਿਤੇ ਵੀ ਰਹਿੰਦਾ ਹੋਵੇ ਇੱਥੇ ਹਾਜ਼ਰੀ ਭਰੇਗਾ ਜ਼ਰੂਰ।
ਤਰਸੇਮ ਸਿੰਘ।
ਦਾਨੀਪੁਰ ਤੋਂ ਆਏ ਹੋ? ਪਹਿਲੇ ਵੀ ਆਉਂਦੇ ਹੋ?
ਬਸ ਜਦੋਂ ਚੱਲਦਾ ਜੀ ਉਦੋਂ ਹੀ ਆ ਰਹੇ ਹਾਂ ਜੀ।
ਕਿਸ ਤਰ੍ਹਾਂ ਆਸ਼ੀਰਵਾਦ ਮੰਗਦੇ ਬਾਬੇ ਦਾ?
ਬਸ ਜੀ, ਬਹੁਤ ਆਸ਼ੀਰਵਾਦ ਹੈ ਜੀ ਬਾਬੇ ਦਾ।
ਪੂਰਾ ਆਸ਼ੀਰਵਾਦ ਹੈ, ਸਾਰਾ ਪਰਿਵਾਰ ਹੈ।
ਹਾਂਜੀ, ਸਾਰੇ ਪਰਿਵਾਰ ਹੈ ਜੀ।
ਮੇਲੇ ਦੀ ਪੁਖਤਾ ਤਿਆਰੀਆਂ ਸਰ, ਹਰ ਹਰ ਸਥਿਤੀ ਤੇ ਧਿਆਨ ਰੱਖਿਆ ਗਿਆ ਹੈ। ਫੁੱਟ ਪੈਟਰੋਲਿੰਗ ਕੀਤੀ ਗਈ ਹੈ, ਨਾਕੇਬੰਦੀ ਕੀਤੀ ਗਈ ਹੈ, ਬੈਰੀਕੇਡਿੰਗ ਕੀਤੀ ਗਈ ਹੈ, ਮੈਨ ਪਾਵਰ ਸਫੀਸ਼ੀਐਂਟ ਡਿਪਲੋਇਮੈਂਟ ਹੈਗਾ। ਉਸ ਤੋਂ ਬਾਅਦ ਸੀਸੀਟੀਵੀ ਕੈਮਰੇਜ਼ ਵੀ ਇੰਸਟਾਲ ਕੀਤੇ ਗਏ ਕਰੀਬ ਪੰਜਾਹ ਤੋਂ ਉੱਪਰ, ਕਰੀਬ ਡੇਢ ਸੌ ਦੇ ਲਗਭਗ ਅਸੀਂ ਡਿਪਲੋਇਮੈਂਟ ਕੀਤਾ ਡੇ ਐਂਡ ਨਾਈਟ। ਬਿਲਕੁਲ ਜੀ, ਮਹਿਲਾ ਕਰਮਚਾਰੀਆਂ ਵੀ ਡਿਪਲੋਇਮੈਂਟ ਕੀਤੀ ਗਈਆਂ। ਬਿਲਕੁਲ ਬਿਲਕੁਲ ਸਰ, ਹਰ ਇੱਕ ਲੈਵਲ ਦੇ ਅਧਿਕਾਰੀ ਇੱਥੇ ਆਉਣਗੇ ਤੇ ਉਹ ਮੱਥਾ ਵੀ ਟੇਕਦੇ ਨੇ ਤੇ ਸਿਕਿਉਰਿਟੀ ਦਾ ਵੀ ਰਿਵਿਊ ਕਰਦੇ ਨੇ।
ਠੀਕ ਹੈ।
ਸ਼ਰਾਰਤੀ ਅਨਸਰਾਂ ਨੂੰ ਚੇਤਾਵਨੀ ਹੈ ਜੀ, ਜਿੱਥੇ ਅਸੀਂ ਖੜ ਗਏ ਸ਼ਰਾਰਤੀ ਅਨਸਰ ਨਹੀਂ ਖੜ ਸਕਦੇ, ਭੱਜਣਗੇ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ, ਮੈਂ ਨਾਭੇ ਤੋਂ ਹਾਂ ਜੀ।
ਹਾਂ, ਨਾਭੇ ਤੋਂ ਆਏ ਹੋ। ਇਹ ਗੁੱਗਾ ਜਹਰਵੀਰ ਕੀ ਮਾੜੀ ਹੈ, ਮੱਥਾ ਟੇਕ ਰਹੇ ਹੋ, ਪਹਿਲੇ ਵੀ ਆਂਦੇ ਹੋ ਤੁਸੀਂ?
ਨਹੀਂ, ਪਹਿਲੀ ਵਾਰੀ ਆਏ।
ਪਹਿਲੀ ਵਾਰ ਆਏ ਹੋ।
ਨੇੜੇ ਤੇੜੇ ਕਾਫੀ ਪਿੰਡਾਂ 'ਚ ਸਾਨੂੰ ਪਤਾ ਹੈ ਵੀ ਇਹ ਵੱਡਾ ਮੇਲਾ ਲੱਗਦਾ ਇੱਥੇ, ਇਸ ਕਰਕੇ ਅਸੀਂ ਆਏ ਹਾਂ।
ਮੱਥਾ ਟੇਕ ਲਿਆ, ਟੇਕਣਾ ਹੈ ਜੀ?
ਨਹੀਂ, ਹਜੇ ਜਾਣਾ ਹੈ।
ਅੱਛਾ, ਮੱਥਾ ਟੇਕਣਾ ਹੈ। ਕੌਣ ਕੌਣ ਆਇਆ ਪਰਿਵਾਰ 'ਚ?
ਮੈਂ, ਮੇਰੀ ਵਾਈਫ ਤੇ ਮੇਰਾ ਬੇਟਾ ਹੈ।
ਅੱਛਾ, ਕੀ ਅਰਦਾਸ ਕਰੋਗੇ ਅੱਜ ਬਾਬੇ ਨੂੰ?
ਇਹੀ ਹੈ ਵੀ ਸੁੱਖ ਸ਼ਾਂਤੀ ਰਹੇ ਦੁਨੀਆ 'ਚ, ਹੱਸਦੇ ਵਸਦੇ ਰਹਿਣ ਲੋਕ।
ਠੀਕ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.